ਡਰ, ਡਰ ਕੀ ਹੈ? ਡੱਡੇ ਤੋਂ ਡਰ, ਜ਼ਿੰਦਗੀ ਦੀ ਵਰਨਮਾਲਾ ਵਿੱਚ ਡੱਡੇ ਤੋਂ ਅੱਖਰ ਹੈ। ਕਹਿੰਦਾ ਮਾਹੌਲ ਤੋਂ ਡਰਨਾ ਨਹੀਂ ਹੈ, ਔਕੜ ਆ ਸਕਦੀ ਹੈ ਪਰ ਡਰਨਾ ਨਹੀਂ। ਕਹਿਣ ਤੋਂ ਭਾਵ ਆ ਕਿ ਡਰ ਨੂੰ ਪਾਰ ਕਰਕੇ ਹੀ ਜਿੱਤਿਆ ਜਾ ਸਕਦਾ ਹੈ। ਡਰ ਸਾਡੇ ਮਨ ਦਾ ਹੈ, ਚੇਤਿਆਂ 'ਚ ਆ, ਯਾਦਾਂ 'ਚ ਆ, ਸੁਪਨਿਆਂ 'ਚ ਆ, ਕਲਪਨਾ 'ਚ ਆ। ਇਸ ਲਈ ਜੇਕਰ ਤੁਸੀਂ ਇਹਨੂੰ ਜਿੱਤਣਾ ਹੈ ਤਾਂ ਆਪਣੇ ਆਪ ਨੂੰ ਕਾਇਮ ਕਰਨਾ ਪਊਗਾ। ਮਾਨਸਿਕ ਤੌਰ ਤੇ ਮਜ਼ਬੂਤ ਬੰਦਾ ਜਿਹੜਾ, ਉਹੀ ਕਮਜ਼ੋਰ ਭਾਵਨਾ ਨੂੰ ਤੋੜ ਮਰੋੜ ਕੇ ਸੁੱਟ ਸਕਦਾ। ਯਾਦ ਕਰੋ, ਜਿੱਥੇ ਭਗਤ ਸਿੰਘ ਦਾ ਸਾਥੀ ਜੈਗੋਪਾਲ ਡਰ ਕੇ ਮੂੰਹ ਮੋੜ ਲੈਂਦਾ ਹੈ, ਜੈਗੋਪਾਲ, ਉੱਥੇ ਬਾਕੀਆਂ ਨੇ ਫਾਂਸੀ ਦਾ ਰੱਸਾ ਚੁੰਮ ਕੇ ਡਰ ਦੇ ਅੱਖਾਂ 'ਚ ਅੱਖਾਂ ਪਾ ਕੇ ਅਣਖ ਨਾਲ ਤੱਕਿਆ। ਡਰੇ ਨਹੀਂ, ਘਬਰਾਏ ਨਹੀਂ। ਹੁਣ ਸਾਨੂੰ ਇਹ ਗੱਲ ਕਿਤਾਬੀ ਜਿਹੀ ਲੱਗਦੀ ਹੈ, ਪਰ ਸਮੇਂ ਨੂੰ ਅਨੁਭਵ ਕਰੋ ਕਿ ਤੁਸੀਂ ਇਸ ਤੋਂ ਬਾਅਦ ਨਹੀਂ ਰਹਿਣਾ, ਫਿਰ ਵੀ ਤੁਹਾਡੇ ਚਿਹਰੇ ਤੇ ਖੌਫ ਨਹੀਂ, ਡਰ ਨਹੀਂ, ਘਬਰਾਹਟ ਨਹੀਂ। ਉਹਨਾਂ ਦੇ ਜੇਲ੍ਹ ਦੌਰਾਨ ਕੀਤੀਆਂ ਜਾਂਦੀਆਂ ਗੱਲਾਂ ਪੜ੍ਹੋ ਤਾਂ ਪਤਾ ਲੱਗੇਗਾ ਕਿ ਕਿੰਜ ਉਹਨਾਂ ਨੇ ਡਰ ਤੇ ਜਿੱਤ ਪ੍ਰਾਪਤ ਕੀਤੀ। ਪਰ ਕਈ ਲੋਕ ਚੀਚੀ ਤੇ ਖੂਨ ਲਾ ਕੇ ਵੀ ਆਪਣੇ ਆਪ ਨੂੰ ਸ਼ਹੀਦਾਂ ਦੀ ਕਤਾਰ ਵਿੱਚ ਖੜ੍ਹਾ ਮੰਨਦੇ ਆ। ਉਂਝ ਅਸਲ ਸਮੇਂ ਉਹ ਡਰ ਨਾਲ ਸਹਿਮੇ ਹੁੰਦੇ ਆ। ਪੰਜਾਬੀ ਸ਼ਾਇਰ ਅਮਰੀਕ ਸਿੰਘ ਪੂਨੀ ਲਿਖਦਾ ਹੈ, ਬੱਤੀ ਦੇ ਪਰਛਾਵੇਂ ਤੋਂ ਜੋ ਡਰਦੇ ਨੇ, ਉਹ ਲੋਕੀ ਵੀ ਸੂਰਜ ਦੀ ਗੱਲ ਕਰਦੇ ਨੇ। ਗੁਰਭਜਨ ਗਿੱਲ, ਉਹਨਾਂ ਦਾ ਵੀ ਇੱਕ ਇਸ ਤਰ੍ਹਾਂ ਦਾ ਸ਼ੇਅਰ ਹੈ, ਉਹ ਜੋ ਆਤਿਸ਼ਬਾਜ਼ੀ ਸਾਨੂੰ ਵੇਚ ਰਿਹਾ ਹੈ, ਆਪਣੀ ਚੀਚੀ ਝੁਲਸ ਜਾਣ ਤੋਂ ਡਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ ਹੈ। ਇਹੋ ਜਿਹੀ ਤੇ ਹੋਰ ਕਿੰਨੀਆਂ ਉਦਾਹਰਨਾਂ ਨਾਲ ਕਿੱਸੇ, ਉਦਾਹਰਨਾਂ ਬਹੁਤ ਜ਼ਿੰਦਗੀ ਦੀ ਵਰਨਮਾਲਾ ਵਿੱਚ ਪਰੋ ਕੇ ਰੱਖੀਆਂ ਹੋਈਆਂ ਹਨ ਪਾਠਕਾਂ ਦੇ ਲਈ। ਜ਼ਿੰਦਗੀ ਦੀ ਵਰਨਮਾਲਾ ਮੇਰੀ ਪਹਿਲੀ ਕਿਤਾਬ।